ਜਿਹੜੀ ਚੀਜ਼
ਮਾਰਤੇ ਸਾਡੇ ਮੁੰਡੇ ਪੁਲਿਸ ਨੇ, ਪੁਲਿਸ ਨੇ ਮਾਰਤੇ। ਪੁਲਿਸ ਰਲੀ ਹੋਈ ਆ, ਰਲ ਕੇ ਸਾਰਾ ਕੁਝ ਹੋਇਆ ਹੈ, ਰਲੀ ਹੋਈ ਆ। ਜਿਹੜੇ ਉਹੀ ਪੁਲਿਸ ਵਾਲੇ ਚਾਹਾਂ ਪੀ ਪੀ ਕੇ ਉਹਦੇ ਘਰੋਂ ਆ ਗਏ, ਅੰਨੇ ਸੀਗੇ, ਕਿਉਂ ਨਾ ਉਹਨਾਂ ਨੇ ਕੀਤਾ? ਕੱਲ ਅਗਲੇ ਦੇ ਘਰੇ ਬਹਿ ਕੇ ਆ ਗਏ। ਪੁਲਿਸ ਵਾਲਿਆਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਅੰਦਰ ਕੁੜੀ ਮਰੀ ਪਈ ਆ। ਕਿਹੜਾ ਕਾਨੂੰਨ ਹੈ? ਕਾਨੂੰਨ, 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 ਕਾਨੂੰਨ ਤਾਂ ਅੰਨ੍ਹਾ ਹੋਇਆ ਪਿਆ ਏ। ਪੁਲਿਸ ਵਾਲਿਆਂ ਦੀਆਂ ਜੇਬਾਂ ਭਰ ਦਿਓ ਤੇ ਪੁਲਿਸ ਵਾਲੇ ਕੁਛ ਨਹੀਂ ਕਰਦੇ। ਇਹ ਤਾਂ ਆਪ ਨੂੰ ਕਰਨਾ ਪੈਣਾ ਜੋ ਕਰਨਾ ਪੈਣਾ। ਸਾਡੇ ਦੁਨੀਆ 'ਚ ਏਕਾ ਹੈ ਨਹੀਂ। ਸਾਡੀ ਏਕਤਾ ਤੋਂ ਬਿਨਾਂ ਅਸੀਂ ਮਰ ਗਏ, ਮਰ ਗਏ ਅਸੀਂ ਏਕਤਾ ਤੋਂ ਬਿਨਾਂ। ਜੇ ਸਾਡੀ ਏਕਤਾ ਹੋਵੇ ਨਾ, ਸਾਡੇ ਜ਼ਰੂਰਤ ਨਹੀਂ ਸਾਡੇ ਮੂਹਰੇ ਬੋਲ ਜਾਣ।
ਪੁੱਛਗਿੱਛ ਦਾ ਮਤਲਬ
ਤੈਨੂੰ ਦੱਸਾਂ, ਕੁਛ ਨਹੀਂ, ਕੁਛ ਵੀ ਨਹੀਂ ਹੋਣਾ। ਮੈਂ ਲਿਖ ਕੇ ਦੇਣ ਨੂੰ ਤਿਆਰ ਆ। ਕੀ ਹੋ ਗਿਆ? ਇਹ ਤਾਂ ਕਹਿੰਦੇ ਆ ਆਹ ਇਹਨਾਂ ਨੇ ਸਾਡੇ ਸਾਰੇ ਮੁੰਡੇ ਮਰਵਾਤੇ, ਦੀਪ ਸਿੱਧੂ ਇਹਨਾਂ ਨੇ ਮਰਵਾਤਾ। ਮੇਰੀ ਗੱਲ ਸੁਣ, ਅਹ ਲੱਖਾ ਸਿਧਾਣੇ ਤੇ ਇਹਨਾਂ ਨੇ ਪਾ ਕਾਰਵਾਈਆਂ ਪਾਤੀਆਂ। ਜਿਹੜੇ ਮੁੰਡੇ ਸਾਡੇ ਮੂਹਰੇ ਹੋ ਕੇ ਉੱਠਦੇ ਸੀਗੇ, ਮੂਸੇ ਵਾਲਾ ਇਹਨਾਂ ਨੇ ਮਰਵਾਤਾ। ਇੱਕ ਦਿਨ ਪਹਿਲਾਂ ਉਹਦੀ ਸਿਕਿਉਰਿਟੀ ਲੈ ਕੇ ਦੂਜੇ ਦਿਨ ਉਹਦੇ ਤੇ ਗੋਲੀਆਂ ਚਲਵਾਤੀਆਂ। ਕੀ ਨਹੀਂ ਕੀਤਾ ਕਾਨੂੰਨ? ਕਰਾਰ ਕੁਛ ਨਹੀਂ ਕਰਦਾ। ਇਹ ਸਾਨੂੰ ਕਾਨੂੰਨ ਹੱਥ 'ਚ ਲੈਣੇ ਪੈਣੇ ਆ।
ਮੌਕੇ ਤੇ ਸਜ਼ਾ ਦੇਣੀ ਪੈਣੀ ਹਰ ਕਿਸੇ ਨੂੰ।
ਕੁਛ ਨਹੀਂ ਕਾਨੂੰਨ ਕਰ ਸਕਦਾਗਾ, ਨਹੀਂ ਕਰਨਾ ਕਿਸੇ ਕਾਨੂੰਨ ਨੇ।
ਕੋਈ ਕਰਮ
ਸਾਡੀਆਂ ਧੀਆਂ ਦੀ ਸੇਫਟੀ ਸਾਨੂੰ ਕਰਨੀ ਪੈਣੀ ਹੈ।
ਸਹੀ ਗੱਲ ਹੈ।
ਕੁਛ ਨਹੀਂ, ਸਾਨੂੰ ਵਿਸ਼ਵਾਸ ਹੀ ਨਹੀਂ ਰਹਿ ਗਿਆ ਵੀ ਅਸੀਂ ਕਿਸੇ ਦੇ ਘਰੇ ਆਪਦੇ ਧੀ ਘੱਲ ਦਿਆਂਗੇ।
ਇਹਦੇ ਕਿੱਥੇ ਭੇਜਾਂਗੇ ਦੱਸੋ?
ਕਿਹਦੇ ਘਰੇ ਘੱਲਾਂਗੇ, ਦੱਸੋ ਮੈਨੂੰ? ਸਾਨੂੰ ਤਾਂ ਮਾਰ ਕੇ ਰੱਖਤਾ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ।